ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਤੁਹਾਡੇ ਲਈ ਲੈ ਕੇ ਆਏ ਵੀਡੀਓ ਆਪਾਂ ਇੱਕ ਹੋਰ। ਤੇ ਇਹ ਵੀਡੀਓ ਹੈਗੀ ਹੈ ਵੀ ਜਦੋਂ ਆਪਾਂ ਕਮੀਜ਼ ਸਿਲਾਈ ਕਰ ਲੈਂਦੇ ਹਾਂ, ਉਹਨਾਂ ਤੇ ਚਾਕਾਂ ਤੇ ਆਪਾਂ ਜਦੋਂ ਬੰਦ ਲਗਾਉਂਦੇ ਹਾਂ ਸਿਲਾਈ ਮਸ਼ੀਨ ਨਾਲ, ਉਹ ਕਿਵੇਂ ਲੱਗਦੇ ਨੇ। ਲਓ ਜੀ, ਆਪਾਂ ਨੇ ਇੱਕ ਲੀਰ ਦਾ ਟੁਕ ਕੱਪੜਾ ਲੈ ਲਿਆ ਸੀ, ਕੱਪੜੇ ਦਾ ਟੁਕੜਾ, ਲੰਬੀ ਲੀਰ ਕੱਟ ਲਈ ਸੀ। ਤੇ ਹੁਣ ਆਪਾਂ ਇਹਨੂੰ ਸਿਲਾਈ ਕਰ ਲੈਂਦੇ ਹਾਂ। ਸਿਲਾਈ ਕਰਕੇ ਇੱਦਾਂ ਪੱਟੀ ਬਣਾ ਲੈਂਦੇ ਹਾਂ। ਸਿਲਾਈ ਮਸ਼ੀਨ ਨਾਲ ਲੱਗਣਗੇ ਇਹ ਬੰਦ ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਲਗਾਏ ਜਾਂਦੇ ਨੇ ਇਹ। ਜਦੋਂ ਆਪਾਂ ਮਤਲਬ ਕਿ ਸ਼ਰਟ ਵਗੈਰਾ ਸਿਲਾਈ ਕਰਦੇ ਹਾਂ ਤਾਂ ਉਸੇ ਟਾਈਮ ਹੀ ਇਹ ਬੰਦ ਲਗਾਏ ਜਾਂਦੇ ਨੇ। ਲਓ ਜੀ, ਆਪਣਾ ਇਹ ਤਿਆਰ ਹੋ ਗਈ ਸੀ ਪੱਟੀ ਜੀ, ਅਤੇ ਇਹਦੇ ਆਪਾਂ ਦੋ ਹਿੱਸੇ ਕਰ ਲਵਾਂਗੇ, ਵਿਚਾਲੋਂ ਕੱਟ ਲਗਾ ਲੈਂਦੇ ਹਾਂ ਕੈਂਚੀ ਨਾਲ। ਅਤੇ ਆਪਾਂ ਨੇ ਕੱਟ ਲਗਾ ਲਿਆ ਜੀ। ਅਤੇ ਹੁਣ ਆਪਾਂ ਨੇ ਕੀ ਕਰਨਾ, ਅਤੇ ਜੋ ਆਪਣੀ ਸ਼ਰਟ ਸਟਿਚਿੰਗ ਕੀਤੀ ਹੋਈ ਹੈ, ਜਿਹੜੇ ਉਹਦੇ ਚਾਕ ਬਣੇ ਹੋਏ ਨੇ, ਆਪਾਂ ਉੱਥੇ ਇਹ ਮਤਲਬ ਕਿ ਸਿਲਾਈ ਮਸ਼ੀਨ ਨੀਚੇ ਮਤਲਬ ਕਿ ਬੰਦ ਲਗਾਵਾਂਗੇ। ਅਤੇ ਲਓ ਜੀ, ਇੱਦਾਂ ਆਪਾਂ ਨੇ ਚਾਕ ਰੱਖ ਲਏ ਨੇ ਅਤੇ ਜਿਹੜੀ ਆਪਣੀ ਇਹ ਪੱਟੀ ਤਿਆਰ ਕੀਤੀ ਸੀ, ਇਹ ਪੱਟੀ ਨੂੰ ਇੱਦਾਂ ਰੱਖ ਲੈਣਾ ਇੱਕ ਪਾਸੇ ਨੂੰ ਕਰਕੇ। ਅਤੇ ਸਭ ਤੋਂ ਪਹਿਲਾਂ ਤਾਂ ਪਹਿਲੇ ਚਾਕ 'ਤੇ ਸਿਲਾਈ ਲਗਾਵਾਂਗੇ, ਫਿਰ ਆਪਾਂ ਲਗਾਵਾਂਗੇ ਜੀ ਦੂਜੇ ਚਾਕ 'ਤੇ। ਲਓ ਜੀ, ਹੁਣ ਆਪਾਂ ਪੱਟੀ ਇੱਦਾਂ ਰੱਖ ਕੇ ਅਤੇ ਇੱਦਾਂ ਆਪਾਂ ਪੈਰ ਨੀਚੇ ਕਰ ਲੈਣਾ, ਪੱਟੀ ਮਤਲਬ ਕਿ ਪੱਟੀ ਪੈਰ ਦੇ ਨੀਚੇ ਕਰ ਲੈਣੀ ਹੈ। ਅਤੇ ਹੁਣ ਆਪਾਂ ਸਿਲਾਈ ਲਗਾਉਂਦੇ, ਧੁਰ ਤੱਕ ਸਿਲਾਈ ਨਹੀਂ ਲਗਾਉਣੀ ਹੈਗੀ, ਜਿੱਥੇ ਤੱਕ ਆਪਣਾ ਪਹਿਲਾ ਚਾਕ ਖਤਮ ਹੁੰਦਾ ਉੱਥੇ ਤੱਕ ਸਿਲਾਈ ਲਗਾਉਣੀ ਆ। ਲਓ ਜੀ, ਆਪਾਂ ਨੇ ਸਿਲਾਈ ਲਗਾ ਲਈ ਆ ਅਤੇ ਇਸ ਤਰ੍ਹਾਂ ਫਿਰ ਆਪਾਂ ਇੱਥੇ ਬੰਦ ਲਗਾ ਦੇਵਾਂਗੇ ਸਿਲਾਈ ਦਾ ਵੀ ਜੋ ਦਿੜੇ ਨਾ। ਅਤੇ ਹੁਣ ਆਪਾਂ ਦੂਜੇ ਪਾਸੇ ਨੂੰ ਪੈਰ ਚੱਕ ਕੇ, ਅਤੇ ਲਓ ਜੀ, ਹੁਣ ਆਪਾਂ ਇੱਧਰਲੇ ਪਾਸੇ ਸਿਲਾਈ ਲਗਾ ਲੈਂਦੇ ਹਾਂ। ਅਤੇ ਲਓ ਜੀ, ਆਪਣਾ ਇੱਕ ਬੰਦ ਤਾਂ ਤਿਆਰ ਹੋ ਗਿਆ। ਇਸੇ ਤਰ੍ਹਾਂ ਜੀ ਆਪਾਂ ਦੂਜੇ ਪਾਸੇ ਬੰਦ ਲਗਾਵਾਂਗੇ। ਅਤੇ ਲਓ ਜੀ, ਆਪਾਂ ਇਸੇ ਤਰ੍ਹਾਂ ਦੂਜੇ ਪਾਸੇ ਬੰਦ ਲਗਾ ਲੈਂਦੇ ਹਾਂ, ਜਿਵੇਂ ਆਪਾਂ ਪਹਿਲੇ 'ਤੇ ਲਗਾਏ ਸੀ ਐਵੇਂ ਹੀ ਦੂਜੇ ਪਾਸੇ ਲੱਗਣਗੇ। ਇੱਦਾਂ ਹੀ ਦੇਖੋ, ਹੁਣ ਇੱਧਰ ਸਿਲਾਈ ਲਗਾਉਂਦੇ ਹਾਂ ਅਤੇ ਇੱਦਾਂ ਹੀ ਇੱਧਰ ਪੱਕਾ ਬੰਦ ਲਗਾ ਲੈਂਦੇ ਹਾਂ, ਇਹ ਵੀ ਜੋ ਆਪਣਾ ਚਾਕ ਫਟੇ ਨਾ। ਅਤੇ ਹੁਣ ਮਤਲਬ ਕਿ ਅੱਗੇ ਪਹਿਲਾਂ ਵੀ ਲਗਾਉਂਦੇ ਸੀ, ਪਹਿਲਾਂ ਵੀ ਲਗਾਉਂਦੇ ਹੁੰਦੇ ਸੀ ਅਸੀਂ ਇੱਦਾਂ ਬੰਦ, ਅਤੇ ਫਿਰ ਵਿੱਚ ਦੀ ਹਟ ਗਏ ਸੀ, ਫਿਰ ਅਸੀਂ ਤੂੰ ਸੂਈ ਧਾਗੇ ਨਾਲ ਲਗਾਉਣ ਲੱਗ ਗਏ ਸੀ। ਅਤੇ ਹੁਣ ਫਿਰ ਅਸੀਂ ਕਿਹਾ ਵੀ ਚੱਲ ਉਹ ਕੋਟਨ ਦੇ ਸੂਟ ਹੁੰਦੇ ਨੇ, ਉਹ ਬੰਦ ਵੀ ਨਹੀਂ ਕੰਮ ਕਰਦੇ ਹੈਗੇ ਚਾਕਾਂ 'ਤੇ ਵੀ, ਹੁਣ ਤਾਂ ਪੱਟੀ ਵਾਲੇ ਬੰਦ ਹੀ ਲੱਗਣਗੇ। ਅਤੇ ਦੇਖੋ ਜੀ, ਆਪਣਾ ਚਾਕ ਅਤੇ ਬੰਦ ਲੱਗ ਚੁੱਕੇ ਨੇ, ਬਹੁਤ ਸੋਹਣੇ ਲੱਗੇ ਨੇ। ਅਤੇ ਤੁਹਾਨੂੰ ਦਿਖਾਉਂਦੇ ਹਾਂ ਹੁਣ ਚਾਕ ਫੋਲਡ ਕਰਕੇ। ਅਤੇ ਇਹਦੇ ਨਾਲ ਆਪਣੀ ਕਮੀਜ਼ ਬਿਲਕੁਲ ਨਹੀਂ ਫਟਦੀ ਹੈਗੀ, ਚਾਕ ਬਿਲਕੁਲ ਨਹੀਂ ਫਟਦੇ ਹੈਗੇ ਅਤੇ ਪੂਰੇ ਪੱਕੀ ਬੰਦ ਲੱਗ ਜਾਂਦੇ ਨੇ, ਮਤਲਬ ਕਿ ਸੂਟ ਪਾੜ ਜੂ, ਪਰ ਇਹ ਜੋ ਬੰਦ ਆਪਾਂ ਨੇ ਲਗਾਏ ਨੇ ਚਾਕਾਂ ਦੇ ਬਿਲਕੁਲ ਵੀ ਧਿੜਨਗੇ ਨਹੀਂ।
ਅਤੇ ਜਦੋਂ ਮਤਲਬ ਕਿ ਆਪਾਂ ਸੂਈ ਧਾਗੇ ਨਾਲ ਲਗਾਉਂਦੇ ਹਾਂ, ਉਹ ਮਤਲਬ ਕਈ ਵਾਰ ਨਾ ਹੋਇਆ ਮੇਰੇ ਕ ਸ਼ਰਟ ਦੇ ਚਾਕ ਫਟ ਗਏ ਸੀ ਬੰਦ ਨਾਲ, ਅਤੇ ਫਿਰ ਵਧੀਆ ਨਹੀਂ ਸੀ ਲੱਗਦੇ, ਮਤਲਬ ਜੀ ਜੋ ਚਾਕ ਫਟ ਜਾਂਦੇ ਨੇ ਅਤੇ ਬੰਦ ਵੀ ਨਾਲ ਹੀ ਟੁੱਟ ਜਾਂਦਾ ਸੀ ਸੂਈ ਧਾਗੇ ਵਾਲਾ। ਅਤੇ ਜੋ ਆਪਾਂ ਸਿਲਾਈ ਵਾਲਾ ਬੰਦ ਲਗਾਉਂਦੇ ਹਾਂ, ਇਹ ਬਿਲਕੁਲ ਨਹੀਂ ਟੁੱਟਦਾ ਹੈਗਾ ਅਤੇ ਪੂਰਾ ਪੱਕਾ ਹੀ ਬੰਦ ਲੱਗ ਜਾਂਦਾ। ਸੂਟ ਪਾੜ ਜੂ ਪਰ ਇਹ ਬੰਦ ਨਹੀਂ ਫਟਣਾ ਹੈਗਾ, ਪੂਰਾ ਵਧੀਆ ਬੰਦ ਲੱਗਿਆ ਜੀ। ਦੇਖੋ, ਹੁਣ ਆਪਾਂ ਨੇ ਚਾਕ ਵੀ ਫੋਲਡ ਕਰ ਲਏ ਨੇ ਅਤੇ ਚਾਕ ਫੋਲਡ ਕਰਕੇ ਇਸੇ ਤਰ੍ਹਾਂ ਹੀ ਆਪਾਂ ਦੂਜਾ ਚਾਕ ਫੋਲਡ ਕਰ ਲਵਾਂਗੇ ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਬੰਦ ਕਿੱਦਾਂ ਦੇ ਲੱਗੇ ਨੇ। ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਲਗਾਏ ਜਾਂਦੇ ਨੇ ਇਹ ਬੰਦ, ਕੋਈ ਇੱਦਾਂ ਨਹੀਂ ਹੈਗਾ ਵੀ ਬਾਹਲੇ ਔਖੇ ਨੇ ਭਾਈ ਇਹ ਲਾਉਣੇ, ਮਤਲਬ ਕਿ ਔਖੇ ਲੱਗਣਗੇ। ਨਹੀਂ ਨਹੀਂ, ਬਿਲਕੁਲ ਸੌਖੇ ਤਰੀਕੇ ਨਾਲ ਲਗਾਏ ਜਾਂਦੇ ਨੇ। ਕੋਈ ਇਹ 'ਚ ਸੂਈ ਦੀ ਲੋੜ ਨਹੀਂ ਹੈਗੀ, ਕੋਈ ਧਾਗੇ ਦੀ ਲੋੜ ਨਹੀਂ, ਸਿਰਫ ਸਿਲਾਈ ਮਸ਼ੀਨ ਨਾਲ ਲੱਗਣਗੇ। ਰੀਲ ਦੀ ਲੋੜ ਤਾਂ ਪਊਗੀ ਪਊਗੀ ਜਦੋਂ ਆਪਾਂ ਸਟਿਚਿੰਗ ਕਰਾਂਗੇ। ਅਤੇ ਇਸੇ ਤਰ੍ਹਾਂ ਆਪਾਂ ਨੇ ਇਹ ਬੰਦ ਤਿਆਰ ਕਰ ਲਏ ਨੇ। ਅਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਅਤੇ ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੋ ਵੀ ਮੇਰੀ ਪਹਿਲੀ ਵਾਰ ਵੀਡੀਓ 'ਤੇ ਆਉਂਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਦੋਸਤਾਂ ਦੇ ਵਿੱਚ, ਸਹੇਲੀਆਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅਤੇ ਲੋ ਜੀ, ਆਪਣੇ ਚਾਕ ਵੀ ਫੋਲਡ ਕਰ ਲਏ ਨੇ ਅਤੇ ਕਮੀਜ਼ ਵੀ ਹੋ ਗਈ ਹੈ ਰੈਡੀ। ਅਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।